ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਵੀਰੇ, ਅੱਜ ਆਪਾਂ ਨੇ ਇਹ ਵੀਡੀਓ 'ਚ ਗੱਲ ਕਰਨੀ ਆ ਵੀ ਜਿਹੜੀਆਂ ਗਾਵਾਂ 'ਚ ਮੌਕ ਦੀ, ਵੀ ਮਤਲਬ ਪਤਲੇ ਗੋਹੇ ਦੀ ਸਮੱਸਿਆ ਆਉਂਦੀ ਆ, ਵੀ ਉਹ ਕਿੰਨਾ ਕਿੰਨਾ ਕਾਰਨਾਂ ਕਾਰਨ ਆਉਂਦੀ ਆ ਤੇ ਉਹਦਾ ਹੱਲ ਆਪਾਂ ਕੀ ਕਰ ਸਕਦੇ ਆ। ਤੇ ਵੀਰੇ, ਆਪਾਂ ਵੀਡੀਓ ਬਣਾਉਣ ਦਾ ਆਪਣਾ ਇਹ ਮਕਸਦ ਹੁੰਦਾ ਵੀ ਜਿੰਨੀ ਕੁ ਆਪਾਂ ਨੂੰ ਥੋੜੀ ਬਹੁਤੀ ਨੌਲੇਜ ਆ, ਉਹ ਤੁਹਾਡੇ ਸਾਰਿਆਂ ਨਾਲ ਆਪਾਂ ਵੀਡੀਓ ਦੇ ਰਾਹੀਂ ਸ਼ੇਅਰ ਕਰਦੇ ਹੁੰਦੇ ਆ। ਤੇ ਆਪਾਂ ਇਹ ਨਹੀਂ ਕਹਿੰਦੇ ਵੀ ਆਪਾਂ ਨੂੰ ਪ੍ਰੋਪਰ ਨੌਲੇਜ ਆ, ਜਿੰਨੀ ਕੁ ਵੀ ਆਪਾਂ ਨੂੰ ਨੌਲੇਜ ਹੈਗੀ ਆ ਜਾਂ ਆਪਾਂ ਨੂੰ ਆਸੇ-ਪਾਸਿਓਂ ਮਿਲਦੀ ਆ, ਕਿਉਂਕਿ ਵੀਰੇ ਜਿਹੜਾ ਡੈਰੀ ਦਾ ਧੰਦਾ, ਇਹ ਸਲਾਹ ਮਸ਼ਵਰੇ ਨਾਲ ਹੀ ਚੱਲਣੇ ਵਾਲਾ ਕੰਮ ਆ। ਜੇ ਹੁਣ ਆਪਾਂ ਕਹੀਏ ਜੇ ਕਿਸੇ ਦੀ ਸਲਾਹ ਨਹੀਂ ਲੈਣੀ ਜਾਂ ਆਪਾਂ ਨੇ ਕਿਸੇ ਤੋਂ ਪੁੱਛਣਾ ਨਹੀਂ, ਉਹ ਫੇਰ ਧੰਦੇ 'ਚ ਕਾਮਯਾਬੀ ਨਹੀਂ ਹੈਗੀ ਵੀਰੇ। ਇਹ ਤਾਂ ਸਲਾਹਾਂ ਨਾਲ ਹੀ ਚੱਲਦੇ ਨੇ ਧੰਦੇ, ਜਾਂ ਆਪਾਂ ਪ੍ਰੈਕਟੀਕਲ ਕਰਦੇ ਆ ਆਪਣਾ ਕੁਝ ਵੀ, ਠੀਕ ਆ ਨਾ, ਐਕਸਪੀਰੀਅੰਸ ਕੰਮ ਕਰਦਾ ਆਪਣਾ। ਬਾਕੀ ਇਹ ਧੰਦੇ 'ਚ ਜਿਉਂ-ਜਿਉਂ ਬੰਦਾ ਕੰਮ ਕਰੀ ਜਾਂਦਾ, ਤਿਉਂ-ਤਿਉਂ ਉਹਨੂੰ ਵੀ ਮਤਲਬ ਐਕਸਪੀਰੀਅੰਸ ਹੋਈ ਜਾਂਦਾ, ਤਜਰਬਾ ਵਧੀ ਜਾਂਦਾ ਉਹਦਾ। ਤੇ ਆਪਾਂ ਨੇ ਵੀਰੇ ਹੁਣ ਕਈ ਕਾਰਨ ਨੇ ਤੇ ਆਪਾਂ ਨੂੰ ਜਿੰਨੀ ਕੁ ਨੌਲੇਜ, ਆਪਾਂ ਉਹ ਕਾਰਨ ਤੁਹਾਡੇ ਨਾਲ ਸ਼ੇਅਰ ਕਰਦੇ ਆ ਤੇ ਉਹਦਾ ਜੇ ਜਿੰਨਾ ਕੁ ਆਪਾਂ ਨੂੰ ਹੱਲ ਦਾ ਪਤਾ, ਉਹ ਆਪਾਂ ਤੁਹਾਨੂੰ ਦੱਸਾਂਗੇ ਆਪੇ ਵੀ ਆਪਾਂ ਕੀ ਕੀ ਹੱਲ ਕਰ ਸਕਦੇ ਆ ਜਾਂ ਕਰਦੇ ਹੁੰਦੇ ਆ। ਇੱਕ ਤਾਂ ਵੀਰੇ ਜਿਵੇਂ ਮੌਕ ਦਾ ਪਹਿਲਾ ਮੁੱਖ ਕਾਰਨ ਇਹ ਆ ਡੀਵਾਰਮਿੰਗ। ਜਦੋਂ ਆਪਾਂ ਪਸ਼ੂ ਦੀ ਡੀਵਾਰਮਿੰਗ ਨਹੀਂ ਕਰਦੇ ਹੈਗੇ, ਉਹਦੇ ਪੇਟ ਦੇ ਅੰਦਰ ਕੀੜੇ ਹੋ ਜਾਂਦੇ ਨੇ, ਜਾਂ ਤਾਂ ਮੋਕ ਲੱਗ ਜਾਂਦੀ ਆ ਜਾਂ ਕਈ ਵਾਰ ਬੰਨ ਪੈ ਜਾਂਦਾ। ਆਪਾਂ ਨੂੰ ਪਸ਼ੂ ਦੀ ਡੀਵਾਰਮਿੰਗ ਕਰਨੀ ਚਾਹੀਦੀ ਆ। ਤੁਸੀਂ ਇੱਕ ਪਸ਼ੂ ਜਾਂ ਆਪਣੇ ਪਸ਼ੂਆਂ ਦੀ ਕਾਪੀ ਲਾ ਸਕਦੇ ਹੋ, ਉਹਦੇ ਤੇ ਲਿਖ ਸਕਦੇ ਹੋ ਵੀ ਕਿਹੜੀ ਗਾਂ ਦੀ ਆਪਾਂ ਕਦੋਂ ਡੀਵਾਰਮਿੰਗ ਕਰਦੀ। ਘੱਟ ਤੋਂ ਘੱਟ ਨਹੀਂ 2.5 ਤੋਂ 3 ਮਹੀਨੇ ਬਾਅਦ ਆਪਾਂ ਨੂੰ ਡੀਵਾਰਮਿੰਗ ਆ ਜਿਹੜੀ ਉਹ ਪਸ਼ੂ ਦੇ ਵਜਨ ਦੇ ਹਿਸਾਬ ਨਾਲ ਕਰ ਦੇਣੀ ਚਾਹੀਦੀ ਆ, ਸੂਣ ਤੋਂ 20 ਦਿਨ ਬਾਅਦ ਕਰ ਦੇਣੀ ਚਾਹੀਦੀ ਆ। ਇਹਦੇ ਨਾਲ ਵੀ ਵੀਰੇ ਮੋਕ ਦੀ ਸਮੱਸਿਆ ਬਹੁਤ ਆਉਂਦੀ ਆ। ਡੀਵਾਰਮਿੰਗ ਕਰਦੇ ਰਹੋ, ਬਹੁਤ ਜ਼ਰੂਰੀ ਆ ਪਸ਼ੂ ਦੀ ਸਿਹਤ ਲਈ ਵੀ, ਦੁੱਧ ਲਈ ਵੀ ਤੇ ਉਹਦੇ ਗੱਭਣ ਰਹਿਣ ਲਈ ਵੀ। ਦੂਜਾ ਮੁੱਖ ਕਾਰਨ ਆ ਵੀਰੇ ਫੀਡ ਦਾ। ਜਿਵੇਂ ਹੁਣ ਆਪਾਂ ਨੂੰ ਪਤਾ ਵੀ 1 ਕਿਲੋ ਦੁੱਧ ਮਗਰ 400 ਗ੍ਰਾਮ ਫੀਡ ਆਪਾਂ ਪਾਉਨੇ ਆ, ਠੀਕ ਆ ਨਾ। ਕਈ ਵਾਰ ਆਪਾਂ ਓਵਰਡੋਜ਼ ਫੀਡ ਪਾ ਦਿੰਦੇ ਆ, ਕਈ ਵਾਰ ਪਸ਼ੂ ਤੋਂ ਦੁੱਧ ਲੈਣ ਦੇ ਚੱਕਰ 'ਚ ਪਸ਼ੂ ਦੀ ਕਪੈਸਿਟੀ ਓਨੀ ਹੁੰਦੀ ਨਹੀਂ। ਹੁਣ 20 ਲੀਟਰ ਵਾਲੀ ਗਾਂ 20 ਲੀਟਰ ਦੁੱਧ ਦਊਗੀ, ਜੇ ਆਪਾਂ 20 ਲੀਟਰ ਵਾਲੀ ਤੋਂ 18 ਲੈ ਲਾਂਗੇ ਤਾਂ ਚੰਗੀ ਗੱਲ ਆ, ਠੀਕ ਆ, ਬਿਮਾਰ ਵੀ ਘੱਟ ਹੋਊ, ਗੋਹਾ ਘੱਟ ਕਰੂ, ਠੀਕ ਆ ਨਾ। ਜੇ ਹੁਣ ਆਪਾਂ 20 ਲੀਟਰ ਵਾਲੀ ਗਾਂ ਤੋਂ 24 ਜਾਂ 25 ਲੈਣ ਦੀ ਕੋਸ਼ਿਸ਼ ਕਰਾਂਗੇ, ਉਹਦੇ ਨਾਲ ਉਹ ਬਿਮਾਰ ਵੀ ਹੋਊ, ਉਹਨੂੰ ਮੋਕ ਵੀ ਲੱਗੂਗੀ। ਤਾਂ ਇਸ ਕਰਕੇ ਵੀਰੇ ਤੁਸੀਂ 1 ਕਿਲੋ ਦੁੱਧ ਮਗਰ 400 ਗ੍ਰਾਮ ਫੀਡ ਪਾਇਆ ਕਰੋ। ਸਪੋਜ਼ ਕਰ ਲਓ ਤੁਹਾਡੀ ਗਾਂ 20 ਕਿਲੋ ਦੁੱਧ ਦਿੰਦੀ ਆ, 8 ਕਿਲੋ ਬਣਦੀ ਆ ਉਹਦੀ ਫੀਡ ਦੁੱਧ ਦੇ ਹਿਸਾਬ ਨਾਲ, ਤੇ 1 ਕਿਲੋ ਤੁਸੀਂ ਵੀ ਮਤਲਬ ਉਹਦੇ ਸਰੀਰ ਦੇ ਬਣਤਰ ਵਾਸਤੇ ਪਾ ਸਕਦੇ ਹੋ, 1 ਕਿਲੋ ਸਰੀਰ ਦੇ ਲਈ ਫਾਲਤੂ, ਜੇ ਤੁਸੀਂ ਅਚਾਰ ਨਹੀਂ ਪਾਉਂਦੇ। ਤੇ ਦੋ ਚੀਜ਼ਾਂ ਇਹ ਹੋ ਗਈਆਂ ਵੀਰੇ। ਤੀ ਚੀਜ਼ ਆ ਲੂਣ, ਵੀ ਨੂਣ ਜਿਹੜਾ ਆਪਾਂ ਦਿੰਦੇ ਆ, ਨਮਕ, ਉਹਦੀ ਕਮੀ ਨਾਲ ਵੀ ਵੀਰੇ ਪਸ਼ੂ ਨੂੰ ਮੋਕ ਲੱਗ ਜਾਂਦੀ ਆ। ਲੂਣ ਦੀ ਕਮੀ ਨਾਲ ਹਾਜ਼ਮਾ ਨਹੀਂ ਸਹੀ ਰਹਿੰਦਾ, ਠੀਕ ਆ ਨਾ, ਪਸ਼ੂ ਘੱਟ ਪਾਣੀ ਪੀਂਦਾ, ਉਹਦੇ ਨਾਲ ਵੀ ਮੋਕ ਲੱਗ ਜਾਂਦੀ ਆ। ਚੌਥਾ ਕਾਰਨ ਆ ਵੀਰੇ ਹਰਾ। ਜਿਵੇਂ ਆਪਾਂ ਕੱਚਾ ਹਰਾ ਜ਼ਿਆਦਾ ਮਾਤਰਾ 'ਚ ਪਾ ਦਿੰਦੇ ਆ, ਬਹੁਤਾ ਕੱਚਾ ਹਰਾ, ਉਹਦੇ ਨਾਲ ਵੀ ਵੀਰੇ ਤੇਜ਼ਾਬੀਪਣ ਆ ਜਿਹੜਾ ਡੰਗਰ ਦੇ ਅੰਦਰ ਵੱਧ ਜਾਂਦਾ, ਉਹਦੇ ਨਾਲ ਵੀ ਮੋਕ ਆ ਜਿਹੜੀ ਲੱਗ ਜਾਂਦੀ ਆ। ਜੇ ਤੁਹਾਡੇ ਕੱਚਾ ਹਰਾ ਤਾਂ ਤੁਸੀਂ ਉਹ 'ਚ ਤੂੜੀ ਦੀ ਮਾਤਰਾ ਜਿਹੜੀ ਵਧਾ ਸਕਦੇ ਹੋ। ਕਿਵੇਂ ਜਿਹੜੇ ਹਰੇ ਵੀਰੇ ਪੱਕੇ ਹੁੰਦੇ ਨੇ, ਪਕਰੌੜ ਹੁੰਦੇ ਨੇ, ਉਹਨਾਂ ਤਾਂ ਡਰਾਈ ਮੈਟਰ ਦੀ ਮਾਤਰਾ ਜ਼ਿਆਦਾ ਹੁੰਦੀ ਆ, ਉਹ ਤੁਸੀਂ ਨਿਰਾ ਵੀ ਹਰਾ ਪਾ ਦੇਂਗੇ ਤਾਂ ਵੀ ਕੋਈ ਚੱਕਰ ਨਹੀਂ। ਜਿਹੜਾ ਜ਼ਿਆਦਾ ਕੱਚਾ ਹਰਾ ਹੁੰਦਾ, ਉਹ 'ਚ ਤੇਜ਼ਾਬੀਪਣ ਜ਼ਿਆਦਾ ਹੁੰਦਾ, ਉਹ 'ਚ ਤੁਸੀਂ ਤੂੜੀ ਦੀ ਮਾਤਰਾ ਵਧਾ ਕੇ ਦਿਆ ਕਰੋ, ਠੀਕ ਆ ਨਾ। ਤੇ ਇਹ ਵੀਰੇ ਮੁੱਖ ਕਾਰਨ ਨੇ, ਬਾਕੀ ਕਾਰਨ ਤਾਂ ਹੋਰ ਵੀ ਨੇ, ਜਿੰਨੀ ਕੁ ਆਪਾਂ ਨੂੰ ਨੌਲੇਜ ਆਪਾਂ ਤੁਹਾਡੇ ਨਾਲ ਸ਼ੇਅਰ ਕਰਦੇ ਰਹਾਂਗੇ ਤੇ ਕਰਦੇ ਹੁੰਦੇ ਆ। ਤੇ ਵੀਰੇ ਹੁਣ ਆਪਾਂ ਕੀ ਕੀ ਹੱਲ ਜਿੰਨੇ ਕੁ ਆਪਾਂ ਨੂੰ ਪਤਾ ਵੀ ਕਰ ਸਕਦੇ ਹੋ। ਇੱਕ ਤਾਂ 50 ਗ੍ਰਾਮ ਲੂਣ ਆ ਜਿਹੜਾ ਉਹ ਡੇਲੀ ਦਿਆ ਕਰੋ ਵੀਰੇ ਤੁਸੀਂ ਆਪਣੇ ਪਸ਼ੂ ਨੂੰ, ਜੇ ਫੀਡ 'ਚ ਨਹੀਂ ਪਵਾਉਂਦੇ। ਨਹੀਂ ਤੁਸੀਂ 1.5 ਤੋਂ 2 ਕਿਲੋ ਫੀਡ 'ਚ ਵੀ ਪਵਾ ਸਕਦੇ ਹੋ 1 ਕੁਆਂਟਲ 'ਚ। ਤੇ ਦੂਜਾ ਵੀਰੇ ਬਫਰ ਜਾਂ ਮਿੱਠਾ ਸੋਡਾ, ਰੇਟ ਦੋਹਾਂ ਦਾ ਸੇਮ ਆ। ਤੁਸੀਂ ਕਈ ਜਾਂ ਆਪੋ ਆਪਣਾ ਵੀਰੇ ਐਕਸਪੀਰੀਅੰਸ ਵੀ ਹੁੰਦਾ ਤੇ ਆਪੋ ਆਪਣਾ ਕੰਮ ਵੀ ਹੁੰਦਾ। ਕਈ ਬੰਦੇ ਨੇ ਜਿਹੜੇ ਉਹ ਮਿੱਠਾ ਸੋਡਾ ਉਹਨਾਂ ਨੂੰ ਜ਼ਿਆਦਾ ਕਾਰਗਰ ਸਾਬਤ ਹੁੰਦਾ, ਵੀ ਉਹ ਕਹਿੰਦੇ ਮਿੱਠੇ ਸੋਡੇ ਦਾ ਰਿਜ਼ਲਟ ਬਹੁਤ ਆ, ਤੇ ਕਈ ਵੀਰ ਕਹਿੰਦੇ ਨੇ ਵੀ ਬਫਰ ਦਾ ਰਿਜ਼ਲਟ ਬਹੁਤ ਆ। ਦੋਹਾਂ ਚੋਂ ਇੱਕ ਚੀਜ਼ ਕੋਈ ਵੀ ਤੁਸੀਂ ਪਾ ਸਕਦੇ ਹੋ, ਦੋਹਾਂ ਦੇ ਰਿਜ਼ਲਟ ਆ ਜਿਹੜੇ ਵਧੀਆ ਨੇ। ਤੇ ਮਿੱਠਾ ਸੋਡਾ ਤੁਸੀਂ ਆਪਣੇ ਪਸ਼ੂ ਦੇ ਦੁੱਧ ਤੇ ਵਜਨ ਦੇ ਹਿਸਾਬ ਨਾਲ ਪਾ ਸਕਦੇ ਹੋ। ਜਿਵੇਂ ਵੱਡਾ ਪਸ਼ੂ ਆ, ਉਹਨੂੰ 100 ਗ੍ਰਾਮ ਪਾ ਸਕਦੇ ਹੋ, ਛੋਟੇ ਨੂੰ 60-70 ਗ੍ਰਾਮ ਪਾ ਸਕਦੇ ਹੋ। ਬਫਰ ਤੁਸੀਂ 100-120 ਗ੍ਰਾਮ ਡੇਲੀ ਪਾ ਸਕਦੇ ਹੋ, ਕੋਈ ਚੱਕਰ ਨਹੀਂ ਹੈਗਾ। ਤੇ ਦੂਜਾ ਜੀਸਟ ਵੀਰੇ, ਜਿਹੜੀਆਂ ਵੱਡੀਆਂ ਗਾਵਾਂ ਨੇ ਵੀ ਵੱਧ ਦੁੱਧ ਵਾਲੀਆਂ, ਜਾਂ ਤੁਸੀਂ ਲਾ ਲਓ 35-40 ਲੀਟਰ ਵਾਲੀਆਂ, ਜਾਂ ਰਾਸ਼ਨ ਜਿਹੜੀਆਂ ਵੱਧ ਖਾਂਦੀਆਂ ਨੇ, ਮੰਨ ਲਓ 30-35 ਕਿਲੋ ਰਾਸ਼ਨ ਖਾਂਦੀਆਂ ਨੇ ਸਣੇ ਫੀਡ, ਉਹਨਾਂ ਨੂੰ 15 ਤੋਂ 20 ਗ੍ਰਾਮ ਜੀਸਟ ਵੀ ਪਾ ਸਕਦੇ ਆ। ਜਿਹੜੇ ਛੋਟੇ ਪਸ਼ੂ ਨੇ ਵੀ ਜਿਵੇਂ ਵੀਰੇ 15-18 ਕਿਲੋ, ਜੀਸਟ ਨਾ ਵਰਤਿਆ ਕਰੋ। ਇੱਕ ਤਾਂ ਮਹਿੰਗਾ, 450-500 ਰੁਪਏ ਕਿਲੋ ਆ ਉਹ, 20-25 ਗ੍ਰਾਮ ਪਾਉਣਾ ਹੁੰਦਾ। ਜਿਵੇਂ ਉਹ ਇੱਥੇ ਇੱਕ ਗੱਲ ਆ ਗਈ, ਜਿਵੇਂ ਭਲਵਾਨ ਆ, ਇੱਕ ਭਲਵਾਨ ਨੇ ਵੀਰੇ ਮਿਹਨਤ ਜ਼ਿਆਦਾ ਕਰਨੀ ਹੁੰਦੀ ਆ, ਡੰਡ ਬੈਠਕਾਂ ਜ਼ਿਆਦਾ ਮਾਰਨੀ ਹੁੰਦੀ ਆ, ਉਹਦੀ ਤਾਂ ਖੁਰਾਕ ਵੱਧੇ ਹੋਊਗੀ। ਇੱਕ ਨਾਰਮਲ ਬੰਦਾ, ਉਹਦੀ ਖੁਰਾਕ ਘੱਟ ਹੁੰਦੀ ਆ, ਠੀਕ ਆ। ਐਂ ਹੀ ਪਸ਼ੂਆਂ 'ਚ ਆ ਵੀਰੇ, ਵੀ ਜਿਹੜੇ ਪਸ਼ੂ ਦੀ ਕਪੈਸਿਟੀ ਵੱਧ ਆ ਦੁੱਧ ਦੇਣ ਦੀ, ਜਾਂ ਉਹ ਰਾਸ਼ਨ ਵੱਧ ਖਾਂਦਾ, ਜਾਂ ਉਹਦਾ ਵਜਨ ਵੱਧ ਆ, ਉਹ ਹਿਸਾਬ ਨਾਲ ਉਹਨੂੰ ਸਪਲੀਮੈਂਟ ਵੀ ਪੈਣੇ ਨੇ। ਜਿਹੜਾ ਨਾਰਮਲ ਪਸ਼ੂ, ਆਪਾਂ ਨਾਰਮਲ ਪਸ਼ੂ ਨੂੰ ਇਕੱਲਾ ਮਿੱਠਾ ਸੋਡਾ ਤੇ ਮਿਨਰਲ ਮਿਕਸਚਰ ਤੇ ਵੀ ਉਹਦੀ ਸਿਹਤ ਆ ਜਿਹੜੀ ਤੰਦਰੁਸਤ ਰਹਿੰਦੀ ਹੁੰਦੀ ਆ। ਇੱਕ ਇਹ ਤਰੀਕਾ ਵਰਤਿਆ ਕਰੋ ਵੀਰੇ। ਦੂਜਾ ਇੱਕ ਬਫਰ ਹੋ ਗਿਆ, ਇੱਕ ਨਮਕ ਹੋ ਗਿਆ, ਇੱਕ ਹੋ ਗਿਆ ਵੀ ਮਤਲਬ ਜੀਸਟ ਹੋ ਗਿਆ 20 ਗ੍ਰਾਮ ਵੱਡੀਆਂ ਗਾਵਾਂ ਨੂੰ। ਤੇ ਦੂਜਾ ਵੀਰੇ ਡੀਵਾਰਮਿੰਗ ਆ ਜਿਹੜੀ ਉਹ ਤੁਸੀਂ ਕਰਨੀ ਓ ਕਰਨੀ ਆ। ਤੇ ਵੀਰੇ ਕਈ ਵਾਰ ਪਤਾ ਕੀ ਹੁੰਦਾ, ਜਿਵੇਂ ਆਪਾਂ ਪਸ਼ੂ ਨੂੰ ਲਗਾਤਾਰ ਪਾਣੀ ਦੀ ਡੋਜ਼ ਆ, ਜਿਵੇਂ ਹੁਣ ਆਪਣੇ ਪਸ਼ੂ ਬੰਨ੍ਹ ਕੇ ਰੱਖੇ ਹੁੰਦੇ ਨੇ, ਠੀਕ ਆ ਨਾ, ਕਈ ਵਾਰ ਆਪਾਂ ਕਹਿੰਦੇ ਆ ਸਵੇਰੇ ਪਿਲਾ ਤਾ, ਸ਼ਾਮ ਨੂੰ ਪਿਲਾ ਦਿੰਦੇ ਆ, ਕਈ ਵਾਰ ਟਾਈਮ ਨਹੀਂ ਲੱਗਦਾ। ਪਸ਼ੂ ਨੂੰ ਪਾਣੀ ਵੀ ਵੀਰੇ ਬਹੁਤ ਜ਼ਰੂਰੀ ਆ। ਪਾਣੀ ਦੀ ਘਾਟ ਨਾਲ ਵੀ ਕਈ ਵਾਰ ਵੀਰੇ ਪਸ਼ੂ ਲਿੱਸਾ ਵੀ ਹੋਣ ਲੱਗ ਜਾਂਦਾ, ਪੀਕ ਲੈਵਲ ਤੇ ਦੁੱਧ ਨਹੀਂ ਦਿੰਦਾ ਹੈਗਾ। ਤੇ ਮੋਕ ਕਾਰਨ ਵੀਰੇ ਇੱਕ ਇਹ ਵੀ ਆ, ਜਿਵੇਂ ਹੁਣ ਪਸ਼ੂ ਨੂੰ ਇੱਕ ਮੋਕ ਲੱਗ ਗਈ ਵੀ ਮਤਲਬ ਤੁਸੀਂ ਲਾ ਲਓ, ਇੱਕ ਤਾਂ ਲਿੱਸਾ ਤਾਂ ਪਸ਼ੂ ਨੇ ਹੁਣ ਇੱਕਦਮ ਦੁੱਧ ਘਟ ਜਾਂਦਾ। ਆਪਣੀ ਵੀ ਹੁਣ ਗਾਂ ਨੂੰ ਇੱਕ ਨੂੰ ਮੋਕ ਲੱਗ ਗਈ ਸੀਗੀ, ਹਰੇ ਦੀ ਮਾਤਰਾ ਉਹਨੂੰ ਜ਼ਿਆਦਾ ਵਧਾਤੀ ਸੀ, ਇੱਕ ਫੀਡ ਦੁੱਧ ਲੈਣ ਦੇ ਚੱਕਰ 'ਚ ਵਧਾਤੀ ਸੀ, ਜਮਾਂ ਹੀ ਪਾਣੀ ਉਹ ਚੱਲ ਪਿਆ ਸੀਗਾ। ਤੇ ਇੱਕ ਤੁਸੀਂ ਕਰਿਆ ਕਰੋ ਵੀ ਜਿਵੇਂ ਪਸ਼ੂ ਨੂੰ ਮੋਕ ਲੱਗ ਗਈ, ਤੂੜੀ ਦੀ ਮਾਤਰਾ ਜਿਹੜੀ ਉਹ ਵਧਾ ਦਿਆ ਕਰੋ, ਸੁੱਕਾ ਚਾਰਾ ਜਦੋਂ ਮੋਕ ਲੱਗ ਗਈ। ਤੇ ਵੀਰੇ ਬਾਕੀ ਕਈ ਵਾਰ ਐ ਹੁੰਦਾ ਵੀ ਮੋਕ ਆ ਜਿਹੜੀ ਉਹ ਮਿੱਠਾ ਸੋਡਾ, ਬਫਰ ਯੀਸਟ ਜਾਂ ਕੁਝ ਵੀ ਦੇਣ ਨਾਲ ਸੈੱਟ ਨਹੀਂ ਹੁੰਦੀ, ਤਾਂ ਵੀਰੇ ਤੁਸੀਂ ਬਾਇਓਟ੍ਰਿਮ 15 ml, 15 ml CPM ਇਹ ਟੀਕੇ ਵਰਤ ਸਕਦੇ ਹੋ। ਅਸੀਂ ਬਹੁਤ ਲੰਬੇ ਸਮੇਂ ਤੋਂ ਇਹ ਵਰਤਦੇ ਹਾਂ। ਇਹ ਜਾਣੀ ਕਿ ਟੀਕੇ ਲਾ ਕੇ ਐ ਹੁੰਦਾ ਵੀ 5-7 ਘੰਟੇ 'ਚ ਪਸ਼ੂ ਦਾ ਗੋਹਾ ਐਨ ਵਧੀਆ ਹੋ ਜਾਂਦਾ, ਵੀ ਮਤਲਬ ਕੈੜਾ ਹੋ ਜਾਂਦਾ, ਜਿਵੇਂ ਚਾਹੇ ਪਾਣੀ ਵੀ ਹੋਵੇ। 15 ml ਬਾਇਓਟ੍ਰਿਮ ਇੱਕ ਪਾਸੇ ਲਾਉਣਾ, 15 ml CPM ਇੱਕ ਪਾਸੇ ਲਾਉਣਾ ਗਰਦਨ ਦੇ। ਤੇ ਜੇ ਮੰਨ ਲਓ ਤੁਹਾਡੇ ਪਸ਼ੂ ਨੂੰ ਜਮਾਂ ਹੀ ਪਾਣੀ ਆ, ਜੇ ਤੁਸੀਂ ਅੱਜ ਲਾਤਾ, ਜੇ ਤਾਂ ਅਵਲਾ ਤਾਂ 5-7 ਘੰਟੇ 'ਚ ਆਰਾਮ ਨਾਲ ਫਰਕ ਪੈ ਜਾਂਦਾ ਵੀਰੇ। ਜੇ ਬਾਈ ਚਾਂਸ ਐ ਹੁੰਦਾ ਵੀ ਹਜੇ ਥੋੜਾ ਫਰਕ ਆ, ਤਾਂ ਅਗਲੇ ਦਿਨ ਤੁਸੀਂ ਫੇਰ ਰਿਪੀਟ ਕਰ ਸਕਦੇ ਹੋ। ਤੇ ਇਹ ਟੀਕੇ ਅਸੀਂ ਵੀਰੇ ਬਹੁਤ ਲੰਬੇ ਸਮੇਂ ਤੋਂ ਵਰਤਦੇ ਹਾਂ, ਇਹ ਵੀ ਤੁਸੀਂ ਵਰਤ ਸਕਦੇ ਹੋ। ਮਿੱਠਾ ਸੋਡਾ ਵੀਰੇ ਡੇਲੀ ਰੱਖੋ ਤੁਸੀਂ 100 ਗ੍ਰਾਮ, ਕਿਉਂਕਿ ਜਿਹੜੀਆਂ ਵੀਰੇ ਪਸ਼ੂ ਦੀਆਂ ਬਿਮਾਰੀਆਂ ਨੇ, 90% ਬਿਮਾਰੀਆਂ ਜਿਹੜੀਆਂ ਲੀਵਰ ਤੋਂ ਪੈਦਾ ਹੁੰਦੀਆਂ। ਜੇ ਪਸ਼ੂ ਦਾ ਲੀਵਰ ਸਹੀ ਆ, ਤੰਦਰੁਸਤ ਆ, ਤਾਂ ਪਸ਼ੂ ਤੁਹਾਡਾ ਦੁੱਧ ਵੀ ਦਊ, ਗੱਭਣ ਵੀ ਰਹੂ ਤੇ ਉਹਦੀ ਸਿਹਤ ਵੀ ਵਧੀਆ ਰਹੂ। ਮੋਕ ਨਾਲ ਕਈ ਵਾਰ ਆਪਾਂ ਦੇਖਦੇ ਹਾਂ ਡੰਗਰ ਲਿੱਸਾ ਜਿਹਾ ਵੀ ਹੋਣ ਲੱਗ ਜਾਂਦਾ, ਦੁੱਧ ਤਾਂ ਘਟਦਾ ਹੀ ਘਟਦਾ। ਤੇ ਆਪਣੇ ਪਸ਼ੂਆਂ ਦਾ ਵੀਰੇ ਖਿਆਲ ਰੱਖਿਆ ਕਰੋ। ਤੇ ਇਹ ਵੀਡੀਓ 'ਚ ਵੀਰੇ ਆਪਾਂ ਨੇ ਇਹੀ ਗੱਲ ਕਰਨੀ ਸੀ। ਧੰਨਵਾਦ।